ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਟਾਈਮ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ। ਇਸ ਤਹਿਤ ਮੁੱਖ ਮੰਤਰੀ Rangla Punjab Fund ਦੇ ਵਿੱਚ ਸਹਿਯੋਗ ਦੇਣ ਲਈ ਤੁਸੀਂ rangla dot punjab dot gov dot in ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਕਈ ਅਹਿਮ ਮੁੱਦਿਆਂ ਤੇ ਆਪਣੀ ਗੱਲ ਰੱਖੀ। ਉਹਨਾਂ ਕਿਹਾ ਕਿ ਕਿਸਾਨ ਮਜਬੂਰੀ ਵਸ ਪਰਾਲੀ ਸਾੜਦੇ ਨੇ। ਉਹਨਾਂ ਕਿਹਾ ਕਿ ਧੂੰਆਂ ਤੋਂ ਪਹਿਲਾਂ ਤਾਂ ਸਾਡੇ ਫੇਫੜਿਆਂ ਵਿੱਚ ਜਾਂਦਾ ਹੈ ਤੇ ਅਸੀਂ ਪਰਾਲੀ ਨੂੰ ਸਾੜਨ ਦੇ ਮਾਮਲੇ ਘਟਾਉਣ ਲਈ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਕੈਂਪ ਲਗਾਵਾਂਗੇ। ਉਹਨਾਂ ਅੱਗੇ ਕਿਹਾ ਕਿ ਪਰਾਲੀ ਦੇ ਨਿਪਟਾਰੇ ਲਈ ਮਸ਼ੀਨਾਂ ਦਿੱਤੀਆਂ ਜਾਣਗੀਆਂ। ਉਹਨਾਂ ਇਹ ਵੀ ਕਿਹਾ ਕਿ ਅੰਨਦਾਤੇ ਨੂੰ ਥਾਣੇ ਲਿਜਾਣ ਦੀ ਨੌਬਤ ਹੀ ਨਹੀਂ ਆਉਣ ਦਿੱਤੀ ਜਾਵੇਗੀ, ਕਿਉਂਕਿ ਅੰਨਦਾਤਾ ਕਦੇ ਵੀ ਕ੍ਰਿਮੀਨਲ ਨਹੀਂ ਹੋ ਸਕਦਾ।
ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਜਿਹੜੇ ਇਸ ਤਰ੍ਹਾਂ ਦੇ ਕੇਸ ਹੋਣ, ਜਿਹਦੇ 'ਚ ਕਿਉਂਕਿ ਲੋਕ ਅਵੇਅਰ ਵੀ ਨੇ ਹੁਣ, ਤੇ ਤਾਂ ਕਿ ਜਿਹੜਾ ਸਾਡਾ ਵਾਤਾਵਰਨ ਹੈ, ਦੇਖੋ ਦਿੱਲੀ ਤਾਂ ਉਹ ਬਾਅਦ ਚ ਪਹੁੰਚਦਾ ਨਾ ਜੀ, ਪਤਾ ਨਹੀਂ ਪਹੁੰਚਦਾ ਸਾਡਾ ਹੁੰਦਾ ਦਿੱਲੀ 'ਚ, ਪੰਜਾਬ ਹਰਿਆਣਾ ਤੇ ਯੂਪੀ ਦਾ ਵੀ ਤਾਂ ਨਾਲ ਆਉਂਦਾ, ਉਹਨਾਂ ਦਾ ਪਤਾ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿਉਂ ਮਾਫ ਕਰ ਦਿੰਦੇ ਨੇ। ਪਹਿਲਾਂ ਤਾਂ ਉਹ ਸਾਡੇ ਪਿੰਡਾਂ ਦੇ ਉੱਤੋਂ ਦੀ ਲੰਘਦਾ, ਸਾਡੇ ਬੱਚਿਆਂ ਦੇ ਫੇਫੜਿਆਂ ਵਿੱਚ ਦੀ ਜਾਂਦਾ ਨਾ ਧੂੰਆਂ ਉਹ। ਸੋ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਅਵੇਅਰ ਕਰੀਏ ਕਿ ਆਪਾਂ ਇਹ ਆਪਾਂ ਆਪਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਇਹ ਜਿਹੜੇ ਗੁਰੂ ਸਾਹਿਬ ਨੇ ਬਚਨ ਕੀਤੇ ਆ ਉਹਨਾਂ ਨੂੰ ਕਾਇਮ ਰੱਖੀਏ, ਉਹਨਾਂ ਨੂੰ ਉਹਨਾਂ ਦਾ ਮਹੱਤਤਾ ਉਹਨਾਂ ਦੀ ਕਾਇਮ ਰੱਖੀਏ। ਸੋ ਮੋਟੀਵੇਸ਼ਨਲ ਕੈਂਪ ਵੀ ਲਾਵਾਂਗੇ ਤੇ ਜਿਹੜੀਆਂ ਮਸ਼ੀਨਰੀ ਅਵੇਲੇਬਲ ਹੈ ਜਿੰਨੀ ਉਹ ਵੀ ਦੇਵਾਂਗੇ, ਤਾਂ ਕਿ ਘੱਟ ਤੋਂ ਘੱਟ ਇਸ ਤਰ੍ਹਾਂ ਦੇ ਜਿਹੜੇ ਨਹੀਂ। ਮਾਨਯੋਗ ਮਾਨਯੋਗ ਸੁਪਰੀਮ ਕੋਰਟ ਦਾ ਤਾਂ ਜਿਹੜਾ ਹੁਕਮ ਹੈ ਉਹ ਤਾਂ ਉਹ ਤਾਂ ਅਸੀਂ ਮੰਨਣਾ ਹੀ ਪੈਂਦਾ, ਸਾਰਿਆਂ ਨੂੰ ਮੰਨਣਾ ਪੈਂਦਾ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਨੌਬਤ ਹੀ ਨਾ ਆਵੇ ਕਿ ਅਸੀਂ ਅੰਨਦਾਤੇ ਨੂੰ ਜਿਹੜਾ ਉਹ ਥਾਣੇ ਲੈ ਜਾਈਏ ਜਾਂ ਉੱਤੇ ਪਰਚਾ ਕਰ ਦਈਏ। ਪਹਿਲਾਂ ਥੋੜ੍ਹੇ ਜਿਹੇ ਦਿਨ ਪਹਿਲਾਂ ਤਾਂ ਉਹ ਅੰਨਦਾਤਾ ਹੁੰਦਾ, ਜਦੋਂ ਉਹਦੇ ਤੋਂ ਚੌਲ ਚੂਲ ਖਰੀਦ ਲੈਂਦੇ ਨੇ, ਉਦੋਂ ਬਾਅਦ ਕਹਿੰਦੇ ਨੇ ਤੇ ਪਰਚਾ ਕਰੋ। ਸੋ ਇਹ ਕ੍ਰਿਮੀਨਲ ਅੰਨਦਾਤਾ ਥੋੜ੍ਹੀ ਹੋ ਸਕਦਾ ਕੋਈ।
ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਕੇਂਦਰ ਸਰਕਾਰ ਤੇ ਜ਼ੋਰਦਾਰ ਸ਼ਬਦੀ ਹਮਲਾ ਬੋਲਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਅਕਸਰ ਆਪਣੇ ਫੈਸਲੇ ਖੁਦ ਕਰਦੀ ਹੈ ਤੇ ਫਿਰ ਉਹਨਾਂ ਵੱਡੇ ਫੈਸਲਿਆਂ ਨੂੰ ਖੁਦ ਹੀ ਵਾਪਸ ਲੈ ਲੈਂਦੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਜੀਐਸਟੀ ਲਾਗੂ ਕੀਤਾ ਗਿਆ ਸੀ ਤਾਂ ਇਸ ਨੂੰ ਕੇਂਦਰ ਸਰਕਾਰ ਵੱਲੋਂ ਮਾਸਟਰ ਸਟ੍ਰੋਕ ਕਿਹਾ ਗਿਆ ਸੀ, ਪਰ ਹੁਣ ਸਰਕਾਰ ਖੁਦ ਜੀਐਸਟੀ ਵਿੱਚ ਬਦਲਾਅ ਕਰਕੇ ਦੱਸ ਰਹੀ ਹੈ ਕਿ ਲੋਕਾਂ ਨੂੰ ਚੀਜ਼ਾਂ ਸਸਤੀਆਂ ਮਿਲਣਗੀਆਂ। ਭਗਵੰਤ ਮਾਨ ਨੇ ਕਿਹਾ ਕਿ ਆਪ ਹੀ ਵਧਾ ਲੈਂਦੇ ਨੇ, ਆਪ ਹੀ ਘਟਾ ਲੈਂਦੇ ਨੇ, ਇਦਾਂ ਥੋੜ੍ਹੀ ਚੱਲਦਾ ਹੈ। ਇਸ ਮੌਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਐਚ ਵਨ ਬੀ ਵੀਜ਼ਾ ਨੂੰ ਲੈ ਕੇ ਲਏ ਗਏ ਫੈਸਲੇ ਨੂੰ ਲੈ ਕੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਮੋਦੀ ਸਰਕਾਰ ਨੂੰ ਘੇਰਿਆ।
ਆਪ ਹੀ ਲਿਆਉਂਦੇ ਨੇ, ਉੱਤੇ ਕਹਿੰਦੇ ਨੇ ਮਾਸਟਰ ਕਾਰਡ ਹੈ, ਠੀਕ ਹੈ ਨਾ, ਆਪ ਹੀ ਵਿੱਚੋਂ ਕੱਢ ਕਹਿੰਦੇ ਕਹਿੰਦੇ ਇਹ ਵੀ ਮਾਸਟਰ ਕਾਰਡ ਹੈ, ਮਾਸਟਰ ਸਟ੍ਰੋਕ ਹੈ, ਹਨਾ। ਤੋ ਮਾਸਟਰ ਸਟ੍ਰੋਕ ਚਲਾਈ ਜਾਂਦੇ ਨੇ, ਆਪ ਹੀ ਵਧਾ ਦਿੰਦੇ ਨੇ, ਆਪ ਹੀ ਘਟਾ ਦਿੰਦੇ ਨੇ।
ਤੇ ਫਿਰ ਜੀਐਸਟੀ ਲੈਂਦੀ ਕਿਉਂ ਸੀ? ਇਹਦਾ ਮਤਲਬ ਉਹਦੇ ਕਿਉਂ ਨਹੀਂ ਦੱਸਿਆ ਕਿ ਮਹਿੰਗਾਈ ਵਧੂਗੀ ਇਹਦੇ ਨਾਲ? ਸੋ ਇਹ ਤਾਂ ਆਪ ਹੀ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ, ਆਪ ਹੀ ਉਹ ਸਕੀਮ ਨੂੰ ਵਾਪਸ ਲੈ ਕੇ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ। ਸੋ ਜੀਐਸਟੀ ਦੇ ਪੈਸੇ ਤਾਂ ਦੇ ਦੇਣ, ਰਾਜਾਂ ਦੇ ਜਿਹੜੇ ਹੱਕ ਨੇ ਉਹ ਤਾਂ ਬਣਦੇ ਨੇ, ਉਹ ਤਾਂ ਦੇ ਦੇਣ ਪਹਿਲਾਂ। ਇਹ ਕਿਹੜਾ ਪਹਿਲੀ ਵਾਰ ਦਿੱਤਾ ਜੀ? ਆਪ ਦਾ ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ। ਇਹਦਾ ਇਹਦਾ ਆਤਮ ਨਿਰਭਰ ਬਣਨਾ ਹੋਊਗਾ। ਗਿਆਰਾਂ ਸਾਲ ਹੋ ਗਏ ਆ ਗੱਲ ਸੁਣਨੇ ਨੂੰ, ਆਤਮ ਨਿਰਭਰ ਬਣਨਾ ਹੋਊਗਾ। ਕਬ ਕਬ ਕਦੋਂ ਕਿਹੜੀ ਕਿਹੜੀ ਗੱਲ ਤੋਂ ਆਤਮ ਨਿਰਭਰ ਹੋ ਜਾਵਾਂਗੇ ਅਸੀਂ? ਉਹਦਾ ਕਹਿੰਦੇ ਪਾਕਿਸਤਾਨ ਤੋਂ ਤੇਲ ਲਵਾਇਆ ਕਰੂੰਗਾ, ਟਰੰਪ ਕਹਿੰਦਾ ਮੈਂ ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਲਵਾਇਆ ਕਰੂੰ ਮੈਂ ਤੁਹਾਨੂੰ। ਸੋ ਬਣਾਓ ਨਾ ਆਤਮ ਨਿਰਭਰ, ਕੁਝ ਦਿਓ ਤਾਂ ਸਹੀ। ਕੋਈ ਕੋਈ ਕਿਸੇ ਪ੍ਰੋਡਕਸ਼ਨ ਦੀ ਉਸ ਤੇ ਕੋਈ ਕੀਤਾ ਕੰਮ ਨਹੀਂ ਕੀਤਾ, ਕੋਈ ਕਿਸੇ ਕੰਟਰੀ 'ਚੋਂ ਕੋਈ ਉਹ ਨਹੀਂ ਆ ਰਿਹਾ, ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ ਆ। ਹੁਣ ਉਹਨਾਂ ਨੇ ਐਚ ਵਨ ਬੀ ਜਿਹੜਾ ਉਹਦਾ ਉਹਦਾ ਇੱਕ ਲੱਖ ਡਾਲਰ ਕਰਤਾ ਜੀ। ਦੱਸੋ ਜੀ ਕਿੱਥੋਂ ਕੰਪਨੀਆਂ ਹਾਇਰ ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਸ ਨੂੰ? ਤੇ ਉਹੀ ਪੁਰਾਣੇ ਪੁਰਾਣੇ ਉਹ ਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ ਐਚ ਵਨ ਬੀ ਵੀਜ਼ਾ ਜਿਹੜਾ ਉਹ ਹੁਣ ਅਮਰੀਕਾ 'ਚ ਤੁਹਾਨੂੰ ਅਪਡੇਟ ਹੋ ਜਾਇਆ ਕਰੂਗਾ, ਨਿਊ ਰੀਨਿਊ ਹੋ ਜਾਇਆ ਕਰੂਗਾ, ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ। ਤੇ ਉਸ ਉਸੇ ਐਚ ਐਚ ਵਨ ਬੀ ਤੇ ਉਹਨੇ ਮੇਰੇ ਦੋਸਤ ਇਹ ਉਹ ਕਰਕੇ ਉਹਨੇ ਇੱਕ ਲੱਖ ਡਾਲਰ ਕਰਤਾ ਜੀ। ਅਠਾਸੀ ਅਠਾਸੀ ਲੱਖ ਰੁਪਈਆ ਹੋ ਗਿਆ ਜੀ। ਅਠਾਸੀ ਲੱਖ ਕੌਣ ਦੇ ਦੂ ਕੰਪਨੀ ਜੀ? ਦੋ ਤਿੰਨ ਹਜ਼ਾਰ ਡਾਲਰ ਹੁੰਦਾ ਸੀਗਾ ਪਹਿਲਾਂ। ਉਹਦੇ ਨਾਲ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ ਗੂਗਲ 'ਚ ਵੀ, ਬੋਇੰਗ 'ਚ ਵੀ, ਐਮਾਜ਼ੋਨ 'ਚ, ਸਾਰਾ ਹਰ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ ਸਾਰਾ। ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ?
ਮਿਸ਼ਨ ਚੜ੍ਹਦੀ ਕਲਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.